ਇਲਾਹਾਬਾਦ ਲੋਕ ਸਭਾ ਸੀਟ ਦੇ ਇੱਕ ਪੋਲਿੰਗ ਬੂਥ ਤੇ ਅੱਜ ਦੁਬਾਰਾ VOTING ਹੋ ਰਹੀ ਹੈ 7 ਮਈ ਨੂੰ VOTING ਦੌਰਾਨ ਇੱਥੇ VOTING ਮਸ਼ੀਨਾਂ ਦੇ ਵਿੱਚ ਗੜਬੜੀ ਹੋ ਗਈ ਸੀ ਜਿਸ ਕਾਰਨ ਦੁਬਾਰਾ ਵੋਟਾਂ ਪਾਈਆਂ ਜਾ ਰਹੀਆਂ ਨੇ ਦੂਜੀ ਵਾਰ ਹੋ ਰਹੀ VOTING ਦੌਰਾਨ ਵੀ ਸਥਾਨਕ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਰੀਪੋਲਿੰਗ ਲਈ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ ਇਲਾਹਾਬਾਦ ਦੀ ਇਸ ਸੀਟ ਤੇ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਤੇ ਮੌਜੂਦਾ ਸਾਂਸਦ ਕੁਵਰ ਰੇਵਤੀ ਰਮਨ ਸਿੰਘ ਬੀਜੇਪੀ ਦੇ ਸ਼ਾਮ ਚਰਨ ਕਾਂਗਰਸ ਦੇ ਨੰਦ ਗੋਪਾਲ ਨੰਦੀ ਬੀਐਸਪੀ ਦੇ ਕੇਸ਼ਰੀ ਦੇਵੀ ਪਟੇਲ ਤੇ ਆਪ ਦੇ ਆਦਰਸ਼ ਸ਼ਾਸਤਰੀ ਵਿੱਚ ਮੁਕਾਬਲਾ ਚੋਣ ਕਮਿਸ਼ਨ ਦੇ ਨਾਲ ਸੰਬੰਧਤ ਅਧਿਕਾਰੀਆਂ ਦੇ ਵੱਲੋਂ ਵੀ ਸਬੂਤ ਤੇ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ ਕਿਉਂਕਿ ਦੁਜੀ ਵਾਰ ਇਥੇ VOTING ਕੀਤੀ ਜਾ ਰਹੀ ਹੈ EVM ਮਸ਼ੀਨਾਂ ਦੇ ਵਿੱਚ ਖਰਾਬੀ ਆਉਣ ਕਰਕੇ ਇਲਾਹਾਬਾਦ ਦੇ ਵਿੱਚ ਦੁਬਾਰਾ ਤੋਂ ਇਥੇ VOTING ਹੋ ਰਹੀ ਹੈ 2 ਮਈ ਨੂੰ ਮਾਫ ਕਰਨਾ 7 ਮਈ ਨੂੰ ਇਥੇ VOTING ਹੋਈ ਸੀ ਪਰ EVM ਦੇ ਵਿੱਚ ਖਰਾਬੀ ਆ ਗਈ ਸੀ ਮਸ਼ੀਨਾਂ ਦੇ ਵਿੱਚ ਤੇ ਹੁਣ ਦੁਬਾਰਾ ਤੋਂ ਸੁਰੱਖਿਆ ਪ੍ਰਬੰਧਾਂ ਦੇ ਹੇਠ ਇਥੇ ਰੀਪੋਲਿੰਗ ਕਰਵਾਈ ਜਾ ਰਹੀ ਹੈ ਪਰ ਲੋਕਾਂ ਦੇ ਵਿੱਚ ਉਤਸ਼ਾਹ ਉਨਾ ਹੀ ਦੇਖਿਆ ਜਾ ਰਿਹਾ ਜਿੰਨਾ 7 ਮਈ ਨੂੰ ਦੇਖਿਆ ਜਾ ਰਿਹਾ ਸੀ